ਤਿੰਨ ਹਜ਼ਾਰ ਵੀਡੀਓ ਦਾ ਤਜਰਬਾ ਹੋ ਗਿਆ ਮੈਨੂੰ। ਮੈਂ ਤਿੰਨ ਹਜ਼ਾਰ ਵੀਡੀਓ ਕਰਦੇ ਦੌਰਾਨ ਇਹੋ ਜਿਹੇ ਗੇਟ ਲੱਗੇ ਬਹੁਤ ਦੇਖੇ ਆ, ਪਰ ਮੈਂ ਪਹਿਲੀ ਵਾਰ ਵੇਖ ਰਿਹਾ ਵੀ ਕਿਹੜੇ ਥਾਵਾਂ ਤੇ ਇਹ ਬਣਦੇ ਆ। ਲੱਗਿਆ ਦੇਖ ਕੇ ਸਵਾਲ ਜ਼ਰੂਰ ਆਉਂਦਾ ਹੁੰਦਾ ਸੀ ਦਿਮਾਗ 'ਚ, ਯਾਰ ਇਹ ਬਣਦੇ ਕਿੱਥੇ ਹੋਣਗੇ? ਇਹ ਗੱਲ ਤਾਂ ਜ਼ਰੂਰ ਪੱਕੀ ਸੀ ਵੀ ਇਹ ਬਹੁਤ ਰੇਅਰ ਹੀ ਬਣਦੇ ਹੋਣਗੇ, ਹਰੇਕ ਬੰਦਾ ਨਹੀਂ ਬਣਾਉਂਦਾ ਹੋਊਗਾ, ਹਰੇਕ ਬੰਦੇ ਦੇ ਵੱਸ ਦੀ ਗੱਲ ਹੈ ਨਹੀਂ ਗੀ ਜਿੰਨਾ ਇਹਨੂੰ ਦੇਖ ਕੇ ਅੰਦਾਜ਼ਾ ਹੁੰਦਾ। ਤੇ ਜਦੋਂ ਪਤਾ ਲੱਗਿਆ ਤੇ ਪਤਾ ਇਹ ਲੱਗਿਆ ਵੀ ਤਾਂ ਯਾਰ ਬੰਦੇ ਆਪਣੇ ਘਰ ਦੇ ਬਣਾਈ ਜਾਂਦੇ ਆ, ਸਿੰਘ ਡੋਰ ਵਾਲੇ ਬਾਈ ਗੁਰੀ ਹੁਣੀ ਬਣਾਈ ਜਾਂਦੇ ਆ। ਇੱਥੇ ਮੈਂ ਅਸਲ ਦੇ ਵਿੱਚ ਨਾ, ਮੈਂ ਤੁਹਾਨੂੰ ਹੋਰ ਗੱਲ ਦੱਸਦਾ ਇੱਕ ਕੰਮ ਦੀ। ਅਸਲ ਦੇ ਵਿੱਚ ਮੈਂ ਪ੍ਰਮੋਸ਼ਨ ਕਰਨ ਆਇਆ, ਕਿਉਂਕਿ ਗੁਰੀ ਨੂੰ ਕਿਸੇ ਪ੍ਰਮੋਸ਼ਨ ਦੀ ਲੋੜ ਹੀ ਨਹੀਂ, ਸਭ ਨੂੰ ਪਤਾ ਗੁਰੀ ਨੂੰ ਤਾਂ ਲੋਕ ਪ੍ਰਮੋਸ਼ਨ ਕਰਾਉਣ ਵਾਸਤੇ ਸੱਦਦੇ ਆ। ਅਸਲ ਦੇ ਵਿੱਚ ਮੈਂ ਗੁਰੀ ਨੂੰ ਮਿਲਣ ਆਇਆ ਸੀ ਤੇ ਇੱਥੇ ਬਣੀ ਜਾਂਦੇ ਸੀ। ਮੈਂ ਕਿਹਾ ਗੁਰੀ ਇੱਕ ਮਿੰਟ ਜਾਣਕਾਰੀ ਜ਼ਰੂਰ ਦੇ ਯਾਰ, ਕਿਉਂਕਿ ਮੈਂ ਆਪ ਇਕੱਲਾ ਜਾਣਕਾਰੀ ਲੈ ਜਾਂ, ਇਹ ਸਵਾਦ ਵਾਲੀ ਗੱਲ ਨਹੀਂ।
ਜੀ
ਗੁਰੀ ਬਾਈ ਸਵਾਦ ਆ ਗਿਆ,
ਬਿਲਕੁਲ ਜੀ, ਧੰਨਵਾਦ ਜੀ, ਧੰਨਵਾਦ ਬਾਈ ਜੀ।
ਸਵਾਦ ਆ ਗਿਆ ਯਾਰ। ਮੈਨੂੰ ਇੱਕ ਹੀ ਥੋੜਾ ਜਿਹਾ ਮੇਰੇ ਦਿਮਾਗ 'ਚ ਆਉਂਦੀ ਆ ਡਾਊਟ, ਜਿਹੜਾ ਇਹਨੂੰ ਦੇਖ ਕੇ ਆਉਂਦਾ ਵੀ ਐਡਾ ਲੱਗ ਜੂਗਾ ਇਹ, ਐਡਾ ਹਰ ਰੋਜ਼ ਖੋਲਣਾ ਹੀ ਔਖਾ ਹੋ ਜਾ ਹੋ ਹੋ ਜਾ ਕਰੂਗਾ।
ਜੀ ਬਾਈ। ਹਾਂਜੀ। ਨਹੀਂ ਬਾਈ, ਇਹ ਬੈਰਿਆਂ ਤੇ ਲੱਗਦਾ ਨਾ ਸਾਈਡ ਤੇ, ਇਹ ਤਾਂ ਜਮੀ ਐ ਗੋਲੀ ਤੇ ਐ ਘੁੰਮਦਾ ਜਿਵੇਂ ਗੱਡੀ ਦਾ ਸਟੀਅਰਿੰਗ ਹੁੰਦਾਗਾ, ਚਾਹੇ ਬੱਚਾ ਖੋਲ ਲੇ ਇਹਨੂੰ।
ਹਾਂ ਅੱਛਾ, ਨਹੀਂ ਇਹ ਸਾਰਾ ਹੀ ਖੋਲਣਾ ਪਿਆ ਕਰੂਗਾ ਐ ਜਿਵੇਂ।
ਸਾਰਾ ਵੀ ਖੋਲ ਸਕਦੇ ਹਾਂ ਆਪਾਂ ਬਾਈ।
ਹਾਂ
ਨਹੀਂ, ਇਹਦੇ ਵਿੱਚ ਜਿਹੜੀ ਖਿੜਕੀ ਦੀ ਆਪਸ਼ਨ ਵੀ ਦਿੱਤੀ ਹੋਈ ਆ, ਜਿਵੇਂ ਆਪਣੇ ਪਹਿਲਾਂ ਹੁੰਦੇ ਸੀ ਪੁਰਾਣੇ ਦਰਵਾਜ਼ੇ, ਉਵੇਂ ਆਪਾਂ ਆਹ ਵੀ ਖੋਲ ਸਕਦੇ ਹਾਂ,
ਹੂੰ ਅੱਛਾ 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 ਹਾਂ, ਮਤਲਬ ਜਿੰਨਾ ਕੁ ਆਪਣੇ ਆਮ ਘਰ ਦਾ ਦਰਵਾਜ਼ਾ ਓਨਾ ਕੁ ਖੁੱਲਾ ਰੱਖਣਾ, ਓਨਾ ਕੁ ਖੁੱਲਾ ਰੱਖ ਸਕਦੇ।
ਉਹਨਾਂ ਵੀ ਖੁੱਲਾ ਰਹਿ ਜਾਊਗਾ ਜੀ। ਜੇ ਹੋਰ ਵੀ ਇੱਕ ਆਪਸ਼ਨ ਰੱਖਣੀ ਹੈ ਬਾਈ, ਇੱਥੋਂ ਆਪਾਂ ਜਿਵੇਂ ਛੇ ਬਾਏ ਚਾਰ ਦਾ ਅੰਦਰੋਂ ਰੱਖ ਲਈਏ ਵੀ ਦੂਜਾ ਲੱਗਿਆ ਰਹੇ ਸੋਹਣਾ ਸੋਹਣਾ, ਵਿਚਾਲੋਂ ਆਪਣੀਆਂ ਦੋ ਖਿੜਕੀਆਂ ਖੁੱਲ੍ਹ ਜਾ ਕਰਨ।
ਹਾਂ ਹਾਂ ਬਈ ਮੋਟਰਸਾਈਕਲ ਲੰਘਦਾ ਕਰ ਦਈਏ ਜਾਂ ਹਾਂ
ਮੋਟਰਸਾਈਕਲ ਛੋਟੀ ਰੇਹੜੀ ਹੋ ਗਈ ਮੋਟਰਸਾਈਕਲ ਵਾਲੀ, ਉਹ ਲੰਘਦੀ ਹੋ ਜੂ। ਟਰੈਕਟਰ ਗੱਡੀ ਲੰਘਾਉਣੀ ਆ, ਉਦੋਂ ਸਾਰਾ ਖੋਲ੍ਹਣਾ ਪੈ।
ਉਦੋਂ ਵੱਡਾ ਖੋਲਣਾ।
ਹਾਂ
ਕਿੰਨੇ ਕੁ ਚਿਰ ਚ ਬਣ ਜਾਂਦਾ ਗੁਰੀ ਬਾਈ?
ਬਈ, ਇਹਦਾ ਸੱਠ ਕੁ ਦਿਨਾਂ ਦਾ ਪ੍ਰੋਸੈਸ ਆ ਆਪਣਾ ਟੋਟਲ। ਸੱਠ ਦਿਨਾਂ 'ਚ ਆਪਾਂ ਫਿੱਟ ਕਰ ਦਾਂਗੇ। ਇਹਦੇ ਹੋ ਗਏ ਪਚਵੰਜਾ ਛਪੰਜਾ ਦਿਨ। ਹੁਣ ਪਰਿਵਾਰ ਵਾਲੇ ਕਹਿੰਦੇ ਵੀ ਅਸੀਂ ਇਹਦੇ ਕਿਤੇ ਬਾਹਰ ਗਏ ਹੋਏ ਆ, ਜਿੱਥੇ ਲਾਉਣਾਗਾ ਆਪਾਂ ਸੈਚਰਡੇ ਇਹ ਫਿੱਟ ਕਰਕੇ ਆਉਣਾ।
ਹੂੰ ਅੱਛਾ ਯਾਰ ਗੁਰੀ ਬਾਈ, ਵੈਸੇ ਤਾਂ ਜਿਹਨੇ ਇਹ ਬਣਾਉਣਾ ਉਹਨੇ ਤਾਂ ਭਾਅ ਨਹੀਂ ਪੁੱਛਣਾ ਹੁੰਦਾ, ਉਹ ਤਾਂ ਇਹਨੂੰ ਵੇਖ ਕੇ ਹੀ ਅੰਦਾਜ਼ਾ ਹੁੰਦਾ ਵੀ ਉਹਨੇ ਕਹਿਣਾ ਯਾਰ ਬਣਨਾ ਵਧੀਆ ਚਾਹੀਦਾ, ਭਾਅ ਨਾਲ ਨਹੀਂ ਫਰਕ ਪਾਉਣਾ।
ਜੀ ਜੀ ਬਿਲਕੁਲ ਜੀ, ਪਾ ਨਾਲ ਨਹੀਂ ਫਰਕ ਪੈਂਦਾ
ਪਰ ਯਾਰ ਮੇਰੇ ਵਰਗੇ ਨੇ ਕਈ ਵਾਰੀ ਸ਼ੌਂਕ ਹੀ ਪਾਲਣਾ ਹੁੰਦਾ, ਕੋਈ ਸੁਪਨਾ ਹੀ ਪਾਲਣਾ ਹੁੰਦਾ ਦੇਖ ਕੇ, ਉਸ ਹਿਸਾਬ ਨਾਲ ਭਾਅ ਦਾ ਪਤਾ ਲੱਗ ਜੂ ਵੀ ਬੰਦਾ ਕਹਿੰਦਾ ਯਾਰ ਅੰਦਾਜ਼ਾ ਜਿਹਾ।
ਜੀ ਬਾਈ। ਬਿਲਕੁਲ ਬਿਲਕੁਲ ਬਾਈ, ਇਹ 'ਚ ਜਿਵੇਂ ਨਾਰਮਲ ਜਿਹੜਾ ਦਰਵਾਜ਼ਾ ਉਹ ਬਾਈ ਸੌ ਤੋਂ ਸਟਾਰਟ ਹੋ ਜਾਂਦਾ, ਬਾਈ ਸੌ ਰੁਪਏ ਸਕੁਅਰ ਫੁੱਟ ਤੋਂ।
ਹਾਂ
ਪਰ ਜਿਹੜਾ ਇਹ ਆਪਾਂ ਦੇਖ ਰਹੇ ਪੱਚੀ ਸੌ ਰੁਪਏ ਸਕੁਅਰ ਫੁੱਟ ਦੇ ਵਿੱਚ ਤਿਆਰ ਹੋਇਆ, ਕਿਉਂਕਿ ਇਹਦੀ ਬੈਕ ਸਾਈਡ ਤੇ ਵੀ ਕੰਮ ਹੋਇਆ ਹੋਇਆ ਹੈਗਾ।
ਹੂੰ ਅੱਛਾ,
ਆਪਾਂ ਇਹਨੂੰ ਹੁਣ ਹਿਲਿਆ ਨਹੀਂ ਸਕਦੇ, ਪ੍ਰੀਤ ਉਧਰ ਹੀ ਦਿਖਾ ਦੀ ਥੋੜਾ ਜਿਹਾ। ਤੇ ਬੈਕ ਸਾਈਡ ਤੇ ਵੀ ਇਹਦੇ ਕੰਮ ਹੋਇਆ, ਮੂਹਰੇ ਵੀ ਇਹਦੇ ਕੰਮ ਹੋਇਆ ਹੈਗਾ ਜੀ।
ਇਹ ਮੂਹਰੇ ਇਹਨੂੰ ਇਹਨੂੰ ਲੱਕੜ ਕਿਹੜੀ ਲੱਗੀ ਵੀ ਆ ਗੁਰੀ? ਇਹ ਤਾਂ ਮੋ
ਲੱਕੜ ਬਈ ਸਾਰੀ ਸਾਗਵਾਨ ਹੈਗੀ, ਵਧੀਆ ਕੁਆਲਿਟੀ ਦੀ, ਮਤਲਬ
ਯਾਰ ਗੁਰੀ ਇਹ ਤਾਂ ਮੋਟਾ ਬਹੁਤ ਆ ਯਾਰ, ਦਲ ਇੰਨਾ ਹੈ ਪ੍ਰੀਤ ਇਹ ਹੈਂ।
ਇਹ ਪੰਜ ਇੰਚ ਮੋਟਾ ਬਈ, ਇਹ ਪੰਜ ਇੰਚ।
ਅਕਸਰ ਜੇ ਫਿਰ ਐਡਾ ਖੜਿਆਉਣਾ ਤਾਂ ਫਿਰ ਕੋਈ ਪ੍ਰਾਹੁਣਾ ਹੋਊ ਤਾਂ ਖੜੂ ਹੈਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਇਹਦੇ ਨਾਲ ਜਿਹੜੇ ਬਈ ਇਹ ਆ ਜਾਂਦੇ ਨੇ ਬਹਿਰੇ, ਇਹਦੇ ਥੱਲੇ ਗੋਲੀ ਲੱਗ ਜਾਂਦੀ ਆ ਕਿਹੜਾ ਖੜਾਉਣ ਵੇਲੇ ਆਪਾਂ ਨੂੰ ਉਹ ਸਾਡੀ ਟੀਮ ਸਾਰਾ ਆਪੇ ਕਰਦੀ ਹੈਗੀ
ਇਹਨੂੰ ਇਹਨੂੰ ਕੀ ਕਹਿੰਦੇ ਹੁੰਦੇ, ਮਰੂਏ ਬਹਿਰੇ।
ਬਹਿਰੇ। ਹਾਂ, ਇਹ ਤੇ ਗੋਲੀ ਲੱਗ ਜਾਂਦੀ ਆ, ਫਿਰ ਉਹਦੇ ਉੱਤੇ ਘੁੰਮਦਾ ਇਹ।
ਇਹ ਇਹ ਲੋਹੇ ਇਹ ਲੋਹੇ ਦੇ ਆ।
ਇਹ ਲੋਹੇ ਦੇ ਆ ਜੀ, ਇਹਦੇ ਅੰਦਰ ਵੀ ਲੋਹੇ ਦਾ ਸਟਰਕਚਰ ਬਣਿਆ ਹੋਇਆ ਪੂਰਾ ਹੈਵੀ।
ਅੱਛਾ, ਇਹਦੇ ਅੰਦਰ ਇਹਨੂੰ ਮਤਲਬ ਆਪਾਂ ਕਹਿ ਲਈਏ ਜਿਵੇਂ ਆਪਾਂ ਬਿਲਡਿੰਗ ਦੇ ਵਿੱਚ ਸਰੀਆ ਪਾਉਂਦੇ ਆ, ਐਵੇਂ ਸਰੀਆ ਪਿਆ ਹੋਇਆ ਇਹਦੇ ਅੰਦਰ।
ਬਿਲਕੁਲ ਜੀ। ਉਹ ਆਪਾਂ ਦੋ ਆਪਣੇ ਦਰਵਾਜ਼ੇ ਹੋਰ ਬਣੀ ਜਾਂਦੇ ਨੇ ਵੱਡੀਆਂ ਹਵੇਲੀਆਂ ਦੇ, ਉਹਦੇ ਵਿੱਚ ਤੁਹਾਨੂੰ ਦਿਖਾਵਾਂਗੇ ਵੀ ਸਾਰਾ ਲੋਹੇ ਦਾ ਅੰਦਰ ਸਟਰਕਚਰ ਬਣਿਆ ਹੋਇਆ ਇਹਦੇ ਅੰਦਰ ਬਈ।
ਆਹ ਸੇ ਇੱਧਰ। ਹਾਂ, ਅੱਛਾ, ਆਹ ਬਣੀ ਜਾਂਦਾ ਇੱਧਰ। ਇੱਕ ਯਾਰ ਗੁਰੀ ਮੈਨੂੰ ਹੋਰ ਚੰਗੀ ਗੱਲ ਲੱਗੀ ਜਿਹੜੀ ਮੈਂ ਆ ਕੇ ਨੋਟ ਕੀਤੀ ਵੀ ਸਿੰਘ ਡੋਰ ਚਲੋ ਰੱਖ ਲੈਂਦਾ ਕਈ ਵਾਰੀ ਬੰਦਾ, ਬੰਦੇ ਵੀ ਤਕਰੀਬਨ ਸਾਰੇ ਸਿੰਘ ਹੀ ਆ,
ਹਾਂਜੀ ਬਾਈ ਜੀ। ਹਾਂਜੀ ਬਾਈ। ਹਾਂਜੀ ਬਾਈ, ਬਿਲਕੁਲ ਬਾਈ, ਆਪਣੇ ਸਾਰੇ ਲੋਕਲ ਹੀ ਭਰਾ ਨੇ, ਸਾਰੇ ਸਿੰਘ ਡੋਰ ਹੱਬ 'ਚ ਸਾਰੇ ਸਿੰਘ ਹੀ ਨੇ।
ਵੀ ਜਿਹਦੇ ਨਾਂ ਦੇ ਮਗਰ ਸਿੰਘ ਲੱਗਦਾ ਉਹ ਹੀ ਆ।
ਉਹੀ ਆ, ਮੰਨ ਲੋਕਲ ਪੰਜਾਬੀ ਹੋਰ ਵੀ ਹੋ ਸਕਦਾ, ਚਲੋ ਹਿੰਦੂ ਭਰਾ ਜਾਂ ਮੁਸਲਮਾਨ ਭਰਾ, ਪਰ ਜ਼ਿਆਦਾਤਰ ਵੀ ਆਪਣੇ ਲੋਕਲ ਪੰਜਾਬੀ ਨੇ।
ਹੂੰ ਹੂੰ ਅੱਛਾ, ਆਪਣੇ ਬੰਦਿਆਂ ਨੂੰ ਹੀ ਕੰਮ ਦਿੱਤਾ।
ਹਾਂ, ਵੀ ਇਹ ਨਹੀਂ ਹੈਗਾ ਅਸੀਂ ਕੋਈ ਯੂਪੀ ਤੋਂ ਜਾਂ ਕਿਤੋਂ ਹੋਰ ਟੀਮ ਲੈ ਕੇ ਆਏ ਆ, ਸਾਰੇ ਆਪਣੇ ਲੋਕਲ ਮਿਸਤਰੀ ਨੇ ਭਰਾ ਜੀ ਸਾਰੇ
ਨਹੀਂ, ਜਿਹੜੇ ਹੁਣ ਆਹ ਬਾਈ ਹੋਣੀ ਲੱਗੇ ਵੇ ਆ, ਵੱਡੇ ਬਾਈ ਵਰਗੇ, ਇਹ ਬੰਦੇ ਸਾਰੀ ਕਲਾ ਤਾਂ ਇਹਨਾਂ ਕੋਲ ਹੀ ਸੀਗੀ ਹੱਥਾਂ ਵਾਲੀ,
ਜੀ। ਬਿਲਕੁਲ ਬਾਈ, ਇਹਨਾਂ ਦੀ ਕਲਾ ਕਰਕੇ ਇਹ ਚੀਜ਼ਾਂ ਨਿਕਲੀਆਂ ਨੇ।
ਹਨਾ?
ਬਿਲਕੁਲ ਜੀ, ਬਿਲਕੁਲ
ਨਹੀਂ, ਆਹ ਚੀਜ਼ਾਂ ਮਰ ਜਾਣੀਆਂ ਸੀ ਅਖੀਰ ਨੂੰ, ਇਹ ਆਪਾਂ ਨੂੰ ਕਿਤੋਂ ਹੋਰ ਲੈ ਕੇ ਆਉਣੀਆਂ ਪੈਣੀਆਂ ਸੀਗੀਆਂ, ਹਨਾ?
ਬਿਲਕੁਲ ਜੀ, ਬਿਲਕੁਲ। ਨਹੀਂ ਤਾਂ ਬਾਈ ਇਕੱਲੇ ਫੋਟੋਆਂ 'ਚ ਹੀ ਰਹਿ ਗਏ ਦੇਖਣ ਵਾਲੀਆਂ ਚੀਜ਼ਾਂ ਇਹ ਤੇ।
ਹਾਂ,
ਪਰ
ਇਹ ਗੁਰੀ ਆ ਆ ਆ ਆ ਛੋਟਾ ਬਣੀ ਜਾਂਦਾ ਆਹ ਆਹ।
ਜੀ ਇਹ ਬਾਈ ਆ ਗਿਆ ਨਾ, ਜਿਵੇਂ ਤੁਸੀਂ ਗੱਲ ਕਰੀ ਸੀ, ਵੱਡੇ ਦੇ ਆਪਾਂ ਜ਼ਿਆਦਾ ਰੁਪਈਆ ਨਹੀਂ ਲਾ ਸਕਦੇ, ਆਪਣਾ ਸ਼ੌਂਕ ਹੁੰਦਾ ਵੀ ਸਾਨੂੰ ਚੀਜ਼ ਯਾਰ ਜਿਹੜਾ ਮੇਨ ਐਂਟਰੀ ਹੋ ਗਈ ਅੰਦਰਲੀ ਹਵੇਲੀ ਦੀ ਵੀ ਓਡਾ ਕੁ ਬਣਾ ਕੇ ਦੇ ਦਿਓ, ਉਹਦੇ ਵਾਸਤੇ ਵੀ ਆਪਾਂ ਇਹ ਬਣਾ ਕੇ ਦੇ ਦਿੰਦੇ ਬਾਈ।
ਹਾਂ ਹੂੰ ਅੱਛਾ, ਛੋਟਾ ਵੀ ਬਣਾ ਦਿੰਦਾ।
ਬਿਲਕੁਲ ਜੀ, ਮਤਲਬ ਉਹੀ ਪਿੱਤਲ ਵਾਲੀ ਚੀਜ਼ ਦੀ ਫੀਲਿੰਗ ਲੈਣੀ ਹੈ, ਜਿਵੇਂ ਉਹੀ ਚੀਜ਼ ਮੇਨ ਆਪਾਂ ਕਈ ਵਾਰ ਡਿਊਟੀ ਨਹੀਂ ਰੱਖੀ ਹੁੰਦੀ ਜਾਂ ਆਪਣੇ ਕੋਲੇ ਸਪੇਸ ਘੱਟ ਹੁੰਦੀ, ਸ਼ਹਿਰ 'ਚ ਘਰ ਹੁੰਦਾ, ਬਣਾ ਕਲਾਸੀਕਲ ਰੱਖਿਆ, ਤਾਂ ਉਹਦੇ ਵਾਸਤੇ ਆਪਾਂ ਛੋਟੇ ਦੀ ਵੀ ਆਪਸ਼ਨ ਦੇ ਦਿੰਦੇ
ਹੂੰ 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 ਵੀ ਜੇ ਕਿਸੇ ਦਾ ਛੋਟਾ ਸਿਸਟਮ ਆ ਤਾਂ ਉਹਨੇ ਆ ਆ ਜਿਵੇਂ ਦਰਵਾਜ਼ਾ ਆ ਬਣਿਆ ਪਿਆ, ਆ ਬਣਿਆ ਪਿਆ, ਤੇ ਇਹਦੇ ਵਿੱਚ ਵੀ ਹੋਰ ਆਪਸ਼ਨ ਹੋਣਗੇ ਮਤਲਬ ਡਿਜ਼ਾਈਨ ਦੇ।
ਹਾਂ। ਹਾਂ, ਜਿਵੇਂ ਆਹ ਬਣਿਆ ਪਿਆ ਬਾਈ ਜੀ। ਇਹ ਇਹਦੇ ਵਿੱਚ ਬਾਈ ਪਹਿਲਾਂ ਤਾਂ ਡਿਜ਼ਾਈਨ ਦੀ ਗੱਲ ਕਰੀਏ, ਮੈਂ ਕਹਿੰਦਾ ਨੈੱਟ ਤੋਂ ਤੁਸੀਂ ਜਿਹੜਾ ਮਰਜ਼ੀ ਕੋਈ ਸਾਨੂੰ ਸਕਰੀਨਸ਼ਾਟ ਭੇਜ ਦਿਓ ਨੰਬਰ ਤੇ, ਉਹੀ ਡਿਜ਼ਾਈਨ ਆਪਣੇ ਕੋਲ ਮਿਲ ਜਾਊਗਾ।
ਹੂੰ
ਦੂਜਾ ਇਹਦੇ ਵਿੱਚ ਹੁਣ ਇਹ ਗਲੋਸੀ ਦੀ ਆ ਗਈ ਜਿਵੇਂ ਪਾਲਿਸ਼।
ਚਮਕ।
ਹਾਂਜੀ, ਆਪਾਂ ਇਹਦੇ ਵਿੱਚ ਮੈਟ ਦੇ ਵਿੱਚ ਵੀ ਲੈ ਸਕਦੇ ਹਾਂ, ਮਤਲਬ ਕਿਸੇ ਵੀ ਤਰ੍ਹਾਂ ਦੀ ਤੁਸੀਂ ਜਿਹੜੀ ਪਾਲਿਸ਼ ਲੈਣੀ ਉਹ ਏਸ਼ੀਅਨ ਪੇਂਟ ਦੇ ਵਿੱਚ ਹੀ ਆਪਾਂ ਕਰਦੇ ਹਾਂ।
ਹੂੰ ਅੱਛਾ।
ਮਤਲਬ ਡਿਜ਼ਾਈਨ ਤੁਹਾਨੂੰ ਪਿੱਤਲ ਦੀਆਂ, ਜਿਵੇਂ ਆਹ ਡੋਮ ਆ ਗਏ ਬਈ, ਇਹ ਨਾਰਮਲ ਫੁੱਟ ਪੱਤੀ ਵਾਲੇ ਆ ਗਏ, ਇੱਕ ਡੋਮ ਪੂਰੇ ਆਏ ਨੇ ਜਿਵੇਂ ਪਹਿਲਾਂ ਤੁਸੀਂ ਰਾਜਸਥਾਨ 'ਚ ਦੇਖਦੇ ਹੁੰਦੇ।
ਹੂੰ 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 ਹਾਂ ਵੀ ਜਿਹੜਾ ਸਿਰ 'ਚ ਖੁੱਬੇ ਜੇ ਕੋਈ ਢੁੱਡ ਮਾਰੇ ਤਾਂ।
ਹਾਂ, ਉਹ ਡੋਮ ਵੀ ਚੱਲਦੇ ਨੇ, ਉਹ ਵੀ ਤੁਸੀਂ ਲਵਾ ਸਕਦੇ ਹੋ। ਹੁਣ ਆਹ ਸ਼ੇਰ ਛੋਟਾ ਆ ਗਿਆ, ਕਈ ਮਿੱਤਰ ਨੂੰ ਵੱਡਾ ਵੀ ਲਵਾ ਸਕਦੇ ਆ। ਮਤਲਬ ਹਰ ਤਰ੍ਹਾਂ ਦੀ ਆਪਸ਼ਨ ਜੋ ਵੀ ਆਪਣੇ ਮਤਲਬ ਇੱਕ ਹੁੰਦਾ ਨਾ ਮਨ 'ਚ ਵੀ ਯਾਰ ਆਹ ਚੀਜ਼ ਚਾਹੀਦੀ ਆ। ਅੱਜ ਕੱਲ੍ਹ ਨੈੱਟ ਤੇ ਕਹਿੰਦੇ ਹੁੰਦਾ ਨਾ ਖਜ਼ਾਨਾ ਬਥੇਰਾ ਪਿਆ,
ਮਤਲਬ ਕਈ ਵਾਰੀ ਬੰਦੇ ਦੇ ਦਿਮਾਗ 'ਚ ਕੁਛ ਕ੍ਰੀਏਟੀਵਿਟੀ ਚੱਲਦੀ ਹੁੰਦੀ ਆ, ਕਿਉਂਕਿ ਜਿਹਨੇ ਇੱਕ ਘਰ ਪਾਉਣਾ ਉਹਦੇ ਲਈ ਤਾਂ ਇੱਕ ਗੱਲ ਹੀ ਬਹੁਤ ਵੱਡੀ ਆ, ਤੇ ਉਹ ਕਈ ਵਾਰੀ ਕ੍ਰੀਏਟੀਵਿਟੀ ਚਲਾਉਂਦਾ ਹੁੰਦਾ ਤੇ ਉਹਦੇ ਕੋਲੇ ਆਪਣੇ ਨਾਲੋਂ ਜ਼ਿਆਦਾ ਆਈਡੀਏ ਹੁੰਦੇ ਆ, ਹਨਾ?
ਬਹੁਤ ਵੱਡੀ ਆ ਬਈ, ਆਈਡੀਆ ਜ਼ਿਆਦਾ ਹੁੰਦਾ। ਬਿਲਕੁਲ ਬਈ,
ਤੇ ਉਹ ਆਪਣਾ ਆਈਡੀਆ ਦੇਵੇ, ਉਹ ਅਪਲਾਈ ਹੋਊਗਾ ਸੇਮ।
ਬਾ ਉਹਦਾ ਸੁਪਨਾ ਪੂਰਾ ਕਰ ਦਾਂਗੇ ਜਿਹੜਾ ਉਹਨੇ ਸੁਪਨਾ ਦਿਮਾਗ 'ਚ ਸੋਚਿਆ, ਸਾਨੂੰ ਇੱਕ ਡਿਜ਼ਾਈਨ ਦੱਸ ਦੇ ਵੀ ਆਹ ਚੀਜ਼ ਚਾਹੀਦੀ, ਉਹੀ ਚੀਜ਼ ਬਣਾ ਦਾਂਗੇ, ਉਹੀ ਚੀਜ਼
ਹੂੰ ਵੀ ਸੇਮ ਉਹੀ ਬਣ ਜਾਊਗੀ। ਤੇ ਗੁਰੀ ਬਾਈ, ਜਿਹੜਾ ਆਹ ਪਿੱਤਲ ਲੱਗਦਾ ਜਿਵੇਂ ਆਹ ਚੀਜ਼ਾਂ, ਇਹ ਇਹਨਾਂ ਦੀ ਚਮਕ ਬਰਕਰਾਰ ਰਹੂਗੀ?
ਜੀ ਬਾਈ ਬਰਕਰਾਰ ਬਈ। ਪੰਜ ਸਾਲ ਦੀ ਬਈ ਇਹਦੀ ਨਾ ਪਾਲਿਸ਼ ਦੀ ਸਾਰੀ ਦੀ ਦਰਵਾਜ਼ੇ ਦੀ ਜਿੰਨਾ ਪਿੱਤਲ ਲੱਗਿਆ ਪੰਜ ਸਾਲ ਦੀ ਸਾਡੀ ਫੁੱਲ ਗਾਰੰਟੀ ਆ।
ਹੂੰ
ਤੇ ਦਰਵਾਜ਼ੇ ਦੀ ਦਸ ਸਾਲ ਦੀ ਗਾਰੰਟੀ ਆ, ਜੇ ਕੋਈ ਵੀ ਵਿੰਗਾ ਹੋ ਜੇ, ਧੁੱਪ ਮੀਂਹ ਨਾਲ ਇਹਨੂੰ ਕੋਈ ਪ੍ਰੋਬਲਮ ਆ ਜੇ।
ਵੀ ਅੜਨੋਂ ਭਿੜਨੋਂ ਹਟ ਜੇ ਜਾਂ ਵਿੱਥ ਦਿਖਾ ਜੇ ਜਾਂ ਬਿੰਗਾ ਹੋ ਜੇ, ਮਤਲਬ ਜਿਹੜਾ ਜਿਹੜਾ ਸਵਾਦ ਅਗਲਾ ਭਾਲਦਾ ਸੀ ਉਹ ਸਵਾਦ ਦੇਣੋਂ ਹਟ ਜੇ, ਤਾਂ ਵੀ ਆਪਣਾ ਕੰਮ ਆ ਵੀ ਅਗਲੇ ਨੂੰ ਪੂਰਾ ਸਵਾਦ ਦੇਣਾ।
ਹਾਂ ਬਿਲਕੁਲ ਬਾਈ, ਬਿਲਕੁਲ ਬਿਲਕੁਲ ਜੀ, ਦੇਣੋਂ ਹਟ ਜਾ। ਮਤਲਬ ਬਲ ਇੱਕ ਨੰਬਰ ਚੀਜ਼ ਹੀ ਲਾਈ ਆ ਬਾਈ। ਪਿੱਤਲ ਵੀ ਸਾਰੀ ਰਾਜਸਥਾਨ ਤੋਂ ਮੰਗਾਉਣੇ ਆਪਾਂ, ਵਧੀਆ ਫਰਮ ਤੋਂ ਮੰਗਾਉਣੇ ਆ ਜਿਨ੍ਹਾਂ ਦਾ ਕੰਮ ਹੀ ਇਕੱਲੇ ਪਿੱਤਲ ਦਾ, ਆਲ ਓਵਰ ਇੰਡੀਆ।
ਹੂੰ ਠੀਕ। ਹੂੰ
ਉਹਨਾਂ ਤੋਂ ਹੀ ਆਪਾਂ ਪਿੱਤਲ ਲੈਂਦੇ ਆ। ਪਾਲਿਸ਼ ਦੇ ਵਿੱਚ, ਪੇਂਟ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਏਸ਼ੀਅਨ ਪੇਂਟ ਤੋਂ ਉੱਪਰ ਕੋਈ ਨਹੀਂ ਹੈਗਾ ਬ੍ਰਾਂਡ, ਤੇ ਆਪਾਂ ਉਹਦੀ ਉਹ ਵਰਤਦੇ ਆ।
ਹਾਂ,
ਲੱਕੜ ਆ ਜਿਹੜੀ ਸਾਰੀ ਸਾਗਵਾਨ ਪਿਓਰ, ਤੁਸੀਂ ਰੇਸ਼ੇ ਦੇਖ ਸਕਦੇ ਹੋ, ਇੱਕ ਇੱਕ ਰੇਸ਼ਾ ਚੌਂਕਦਾ ਹੈਗਾ ਸਾਰੇ, ਤੁਸੀਂ ਜਮਾ ਤਸੱਲੀ ਬਖਸ਼।
ਗੱਲ ਤਾਂ ਇਉਂ ਆ ਨਾ ਵੀ ਜਦੋਂ ਹੁਣ ਮੰਨ ਲਾ ਆਪਾਂ ਗਾਰੰਟੀ ਦੇਣੀ ਆ ਤੇ ਜੇ ਮਾੜਾ ਲਾ ਬੈਠੇ ਤਾਂ ਸਰਵਿਸ ਦੇ ਵਿੱਚ ਖੁੰਗ ਖੁੰਗਲ ਕਰ ਦੋ।
ਜੀ ਬਾਈ, ਤਾਂ ਭੁਗਤਣਾ ਆਪਾਂ ਨੂੰ ਪਊ। ਬਿਲਕੁਲ ਜੀ ਬਿਲਕੁਲ, ਉਹ ਆਪਾਂ ਨੂੰ ਦੇਣੀ ਪਊ ਚੀਜ਼ ਫਿਰ।
ਉਹਦਾ ਉਹਦਾ ਜਦੋਂ ਆਪਾਂ ਗਾਰੰਟੀ ਕਹਿ ਬੈਠੇ ਤਾਂ ਫੇਰ ਇਹਦਾ ਮਤਲਬ ਤਾਂ ਇਹ ਆ ਵੀ ਆਪ ਨੂੰ ਫਿਕਰ ਆ, ਹੁਣ ਗਾਂਹ ਵਾਲੇ ਨੂੰ ਨਹੀਂਗਾ।
ਬਿਲਕੁਲ ਬਾਈ। ਨਹੀਂ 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 ਬਾਈ, ਆਪਾਂ ਤੁਹਾਨੂੰ ਪਤਾ ਹੀ ਆ ਜਿਵੇਂ ਆਪਾਂ ਕੰਮ ਕਰਦੇ ਆ, ਸਾਰਾ ਓਰੀਜਨਲਿਟੀ ਦੀ ਕੰਮ ਹੈ।
ਹਾਂ ਹੂੰ ਹੂੰ
ਕੋਈ ਚੀਜ਼ ਇਹ ਨਹੀਂ ਵੀ ਕੱਲ ਨੂੰ ਕੋਈ ਤੁਹਾਨੂੰ ਵੀ ਨਾ ਬੋਲਦੇ ਵੀ ਯਾਰ ਤੂੰ ਬਾਈ ਕੋਲ ਗਿਆ ਸੀ ਵੀਡੀਓ ਬਣਾਇਆ ਵਿੱਚੋਂ ਆਹ ਸੱਪ ਨਿਕਲਿਆ।
ਯਾਰ
ਜਿਹੜੀ ਚੀਜ਼ ਆਪਾਂ ਕਹਿਤੀ ਉਹੀ ਚੀਜ਼ ਹੋਊਗੀ ਬਾਈ ਸਾਰੀ।
ਨਹੀਂ ਗੁਰੀ, ਸੱਚੀ ਕਿੱਥੇ ਬਣਦੇ ਆ ਇਹ ਸਵਾਲ ਸੀਗਾ ਦਿਮਾਗ ਤੇ, ਕੌਣ ਬਣਾਉਂਦਾ ਹੋਊਗਾ ਇਹ ਸਵਾਲ ਸੀ ਦਿਮਾਗ ਤੇ।
ਠੀਕ ਹੈ ਜੀ,
ਬਣੇ ਬਹੁਤ ਸੋਹਣੇ ਆ, ਇਹ ਦਿਸਦੇ ਹੁੰਦੇ ਸੀ ਲੱਗੇ ਲੋਕਾਂ ਦੇ, ਪਰ ਯਾਰ ਆਪਦੇ ਬੰਦੇ ਬਣਾਉਂਦੇ ਹੋਣਗੇ ਸੱਚੀ।
ਬਿਲਕੁਲ ਬਾਈ ਜੀ।
ਜਦੋਂ ਵੀ ਵੀਡੀਓ ਪਈ ਆ ਆਪਣੀ ਇੱਥੇ ਸਿੰਘ ਡੋਰ ਦੀ, ਆਹ ਨਹੀਂ ਬਣਦਾ ਮੈਂ ਵੇਖਿਆ।
ਜੀ ਇਹ ਪਹਿਲਾਂ ਬਾਈ ਜਿਹੜੇ ਛੋਟੇ ਬੱਦਲ ਆਏ ਆਪਾਂ, ਹੁਣ ਆਪਣੇ ਕੋਲ ਵੱਡਿਆਂ ਦਾ ਜਿਵੇਂ ਆਇਆ ਤੇ ਅੱਜ ਕੁਦਰਤੀ ਆਪਣਾ ਮੇਲ ਹੋਇਆ, ਤੁਸੀਂ ਤਪੇ ਪਹੁੰਚੇ,
ਹਾਂ ਹਾਂ, ਤੇ ਤੁਸੀਂ ਇਹ ਦੇਖੋ ਵੀ ਤਿੰਨ, ਇੱਕ ਆ ਬਣਿਆ ਪਿਆ, ਇੱਕ ਆ ਆ ਦੋ ਦਾ ਕੰਮ ਚੱਲੀ ਜਾਂਦਾ ਤੇ ਦੋ ਨਿੱਕੇ ਹਟੇ ਬਣੀ ਜਾਂਦੇ ਆ ਨਿੱਕੇ।
ਦੋ ਦਾ ਆਪਣਾ ਕੰਮ ਚੱਲ ਰਿਹਾ ਜੀ। ਹਾਂਜੀ ਉਹ ਹਾਂਜੀ, ਇਹਦਾ ਮਤਲਬ ਅਸੀਂ ਲਾ ਚੁੱਕੇ ਹੋਵਾਂਗੇ ਜੀ ਪੰਜਾਹ ਪਲੱਸ।
ਹੈਂ
ਇਹ ਤਾਂ ਦਰਵਾਜ਼ੇ ਅਸੀਂ ਬਹੁਤ ਲਾ ਦੇ ਨਿੱਕੇ ਵਾਲੇ ਤਾਂ।
ਯਾਰ ਆ ਆ ਮੈਨੂੰ ਬਾਹਲਾ ਪਸੰਦ ਆਇਆ ਕੰਮ ਆ ਨਿੱਕੇ ਆ, ਕਿਉਂਕਿ ਹਰੇਕ ਬੰਦਾ ਚਾਅ ਪੂਰਾ ਕਰ ਇਹਦਾ।
ਇਹ ਹਰ ਕੋਈ ਸ਼ੌਂਕ ਪੂਰਾ ਕਰ ਸਕਦਾ, ਚਾਅ ਪੂਰਾ ਕਰ ਸਕਦਾ। ਤਾਂ ਪਿੱਤਲ ਵਾਲਾ ਜਿਹੜਾ ਰਾਜੇ ਮਹਾਰਾਜੇ ਦਾ ਆਪਾਂ ਦੇਖੇ ਨਹੀਂ ਹਵੇਲੀਆਂ 'ਚ ਕਿਵੇਂ ਰਹਿੰਦੇ ਸੀ, ਪਰ ਅੱਜ ਉਹ ਸ਼ੌਂਕ ਪੂਰੇ ਕਰਦੇ ਨੇ ਵੀ ਆਪਾਂ ਵੀ ਰਾਜੇ ਮਹਾਰਾਜੇ ਤੋਂ ਘੱਟ ਨਹੀਂ ਕਿਸੇ ਤੋਂ।
ਹੂੰ ਹਾਂ ਸਹੀ ਗੱਲ ਆ। ਮੈਂ ਇਹ ਕਹਿ ਸਕਦਾ ਬਈ ਜੇ ਸ਼ਾਹਜਹਾਂ ਜਿਉਂਦਾ ਹੁੰਦਾ ਤੇ ਉਹਨੇ ਗੁਰੀ ਨਾਲ ਸੰਪਰਕ ਕਰਨਾ ਸੀ।
ਜੀ ਬਿਲਕੁਲ ਜੀ ਬਿਲਕੁਲ
ਇੱਕ ਤਾਂ ਉਹਨੇ ਕਹਿਣਾ ਸੀ ਪੁੱਤ ਐਂ ਕਰ ਆਪਣਾ ਤਾਜ ਮਹਿਲ 'ਚ ਗੇੜਾ ਮਾਰ ਜਾ, ਮਾੜਾ ਮੋਟਾ ਫਲਮਾ ਜਾ ਉਹਨੂੰ, ਤੇ ਨਾਲੇ ਗੇਟ ਗੂਟ ਬਣਾ ਜਾ,
ਜੀ ਬਿਲਕੁਲ ਜੀ, ਨਾਲੇ ਵੀਡੀਓ ਕਰ ਜੀ, ਨਾਲੇ ਤੁਹਾਡੇ ਗੇਟ ਬਣਾ ਜੀ। ਬਿਲਕੁਲ ਬਾਈ ਬਿਲਕੁਲ
ਹਨਾ। ਵੀ ਇੰਨਾ ਕੁ ਮੈਨੂੰ ਪਤਾ ਵੀ ਜੇ ਸ਼ਾਹਜਹਾਂ ਜਿਉਂਦਾ ਹੁੰਦਾ ਤੇ ਗੁਰੀ ਨੂੰ ਉਹਨੇ ਬਾਉਂਡ ਕਰ ਲੈਣਾ ਹੈ, ਕਿਉਂਕਿ ਕੰਮ ਸੋਹਣਾ ਕਰਦੇ ਆ।
ਜੀ, ਬਿਲਕੁਲ ਜੀ ਬਿਲਕੁਲ
ਠੀਕ ਆ, ਮਹਾਰਾਜਾ ਵਾਲੀ ਫੀਲ ਆ ਰਹੀ ਆ, ਆਨੰਦ ਆ ਰਿਹਾ ਹਨਾ ਗੁਰੀ।
ਜੀ ਬਾਈ ਜੀ, ਬਿਲਕੁਲ ਬਾਈ ਜੀ।
ਤੇ ਦਾਤਾ ਤੈਨੂੰ ਤਰੱਕੀਆਂ ਦੇਵੇ, ਬੜਾ ਆਨੰਦ ਆਇਆ, ਬੜਾ ਸਵਾਦ ਆਇਆ।
ਧੰਨਵਾਦ ਬਾਈ, ਧੰਨਵਾਦ ਜੀ।
ਕਿਉਂਕਿ ਸੱਚੀ ਇੱਕ ਗੁਰੀ ਮੈਨੂੰ ਹੋਰ ਗੱਲ ਚੰਗੀ ਲੱਗਦੀ ਆ ਕਿ ਜਦੋਂ ਨਾ ਠੀਕ ਆ ਜਿਹੜਾ ਆਪਣਾ ਸੋਸ਼ਲ ਮੀਡੀਆ ਇੱਕ ਪਲੇਟਫਾਰਮ ਆ, ਸੋਸ਼ਲ ਮੀਡੀਆ ਤੋਂ ਅੱਗੇ ਥੋੜਾ ਜਿਹਾ ਉਹ ਇੱਕ ਹਵਾ 'ਚ ਮਹਿਲ ਆ, ਆਹ ਇੱਕ ਹਾਰਡ ਕੰਮ ਕੀਤਾ ਆਪਾਂ, ਸਾਰੀ ਦੁਨੀਆ ਦਾ ਤਜਰਬਾ ਇਕੱਠਾ ਕਰਕੇ ਇੱਕ ਧਰਤੀ ਤੇ ਮਹਿਲ ਤਿਆਰ ਕੀਤਾ,
ਜੀ ਬਾਈ ਜੀ, ਜੀ ਬਾਈ ਜੀ, ਬਿਲਕੁਲ ਵੀਰੇ, ਇੱਕ ਆਪਦਾ ਪਲੇਟਫਾਰਮ ਦੇਤਾ ਵੀ ਅਸੀਂ ਭਈ ਇਹ 'ਚ ਉਤਰੇ ਜੀ।
ਹਨਾ? ਧਰਤੀ ਤੇ ਮਹਿਲ ਤਿਆਰ ਹੋ ਗਿਆ, ਹਵਾ ਚੋਂ ਇੱਥੇ ਤਿਆਰ ਕਰ ਲਿਆ, ਜਿਹੜੀ ਸਾਡੇ ਕੋਲੇ ਕਮਾਈ ਹੈਗੀ ਆ ਕਿ ਖੜੀ ਆ, ਹਨਾ?
ਬਿਲਕੁਲ ਖੜੀ ਹੈ ਜੀ, ਬਿਲਕੁਲ ਬਾਈ,
ਤਾਂ ਇਹ ਮੈਨੂੰ ਚੰਗੀ ਲੱਗੀ ਗੱਲ, ਸ਼ਾਇਦ ਸੋਸ਼ਲ ਮੀਡੀਆ ਹੋਰ ਵੀ ਮੁੰਡੇ ਜਿਹੜੇ ਚਲਾਉਂਦੇ ਆ ਉਹਨਾਂ ਨੂੰ ਵੀ ਇਹ ਗੱਲ ਚੰਗੀ ਲੱਗੂ, ਹਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਤੇ ਵੀਰੇ ਹੁਣੀ ਇੱਥੇ ਬਾਈ ਹੁਣੀ ਹੁੰਦੇ ਆ, ਡੀਲ ਕਰਦੇ,
ਇੱਥੇ ਆਪਣੇ ਵੱਡਾ ਭਰਾ ਹੈਗਾ, ਪਹਿਲਾਂ ਕਬੱਡੀ ਪਲੇਅਰ ਰਿਹਾ ਕਾਂਤਾ, ਤੇ ਹਾਂਜੀ ਬਾਈ ਬਹੁਤ ਸੋਹਣਾ ਖੇਡਦਾ ਰਿਹਾ, ਤੇ ਇਹ ਮੇਨ ਇੱਥੇ ਹੀ ਹੁੰਦੇ ਨੇ, ਸਾਰਾ ਡੀਲ ਇਹੀ ਕਰਦੇ ਨੇ, ਤੇ ਪਰ ਹਫਤੇ 'ਚ ਦੋ ਕੁ ਦਿਨ ਮੈਂ ਵੀ ਹੁੰਦਾ ਇੱਥੇ ਜੀ ਬਾਈ।
ਇਹ ਦੇਖ ਕੇ ਵੀ ਲੱਗਦਾ, ਹਨਾ? ਹਾਂ, ਹੂੰ, ਠੀਕ। ਤੇ ਜੇ ਕਿਸੇ ਵੀ ਬੰਦੇ ਨੇ ਆਰਡਰ ਕਰਨਾ ਤਾਂ ਮੈਂ ਤੁਹਾਨੂੰ ਦਫ਼ਤਰ ਦਾ ਨੰਬਰ ਦੇ ਰਿਹਾ। ਬੜੀ ਖੁੱਲੇ ਜਿਹੇ ਥਾਂ ਤੇ ਤਪੇ ਦੇ ਬਾਹਰ-ਬਾਹਰ ਫੈਕਟਰੀ ਬਣੀ ਹੋਈ ਆ, ਤੁਹਾਨੂੰ ਇੱਥੇ ਸਵਾਦ ਆਊਗਾ ਜੇ ਤੁਸੀਂ ਆਏ ਨਾ, ਦਸ ਮਿੰਟ ਬਹਿਣ ਦਾ ਵੀ ਸਵਾਦ ਆਊਗਾ।
ਬਿਲਕੁਲ ਜੀ ਜੀ
ਬੜੇ ਖੁੱਲੇ ਜਿਹੀ ਜਗ੍ਹਾ ਦੇ ਉੱਤੇ ਫੈਕਟਰੀ ਬਣੀ ਹੋਈ ਆ ਗੁਰੀ ਹੋਣਾ ਦੀ। ਤੇ ਆਹ ਕੰਮ ਤੁਹਾਨੂੰ ਕਿਵੇਂ ਲੱਗਿਆ ਦੱਸਿਓ, ਕਮੈਂਟ ਕਰਿਓ।
ਜੀ
ਤੇ ਬਾਈ ਗੁਰੀ ਘਰਾਂਗਣੇ ਦਾ ਪੇਜ ਆ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ, ਸਾਰੇ ਥਾਵਾਂ ਤੇ ਤੁਸੀਂ ਇਹੋ ਜਿਹੀਆਂ ਸੈਂਕੜੇ ਵੀਡੀਓ ਦੇਖ ਸਕਦੇ ਆ।
ਜੀ ਬਾਈ ਜੀ, ਧੰਨਵਾਦ, ਧੰਨਵਾਦ ਬਾਈ ਜੀ।
ਜਿਉਂਦੇ ਰਹੋ, ਬਹੁਤ ਬਹੁਤ ਧੰਨਵਾਦ।